ਨਕੋਦਰ ਸ਼ਹਿਰ ਦੇ ਵਿੱਚ ਲਗਾਤਾਰ ਬਰਸਾਤ ਹੋਈ ਆ। ਬਰਸਾਤ ਦੇ ਨਾਲ ਪਾਣੀ ਖੜਾ ਹੋ ਗਿਆ। ਪਾਣੀ ਦੇ ਨਾਲ ਨਾਲ ਜਿਹੜੇ ਪੁਰਾਣੇ ਮਕਾਨ ਸੀ, ਜਿਹੜੇ ਕੋਈ 100 ਸਾਲ ਪੁਰਾਣਾ ਸੀ ਜਾਂ 125 ਸਾਲ ਪੁਰਾਣਾ ਸੀ, ਉਹ ਮਕਾਨ ਡਿੱਗੇ ਆ। ਬਹੁਤ ਸਾਰੇ ਮਕਾਨ ਡਿੱਗੇ ਆ। ਗੱਲਬਾਤ ਕਰਦੇ, ਸਾਡੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਅਨੀਤਾ ਐਰੀ ਜੀ ਨਾਲ ਮੌਜੂਦ ਨੇ। ਇਹਨਾਂ ਨੇ ਅੱਜ ਉਹਨਾਂ ਮਕਾਨਾਂ ਦਾ ਦੌਰਾ ਕੀਤਾ, ਗੱਲਬਾਤ ਕਰਦੇ ਆ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਦੇ।
Thank you Dhingra Sahib.
Sir, ਅੱਜ ਜਿਹੜੇ ਮਕਾਨ ਜਿਹੜੇ ਡਿੱਗੇ ਆ, ਉਹਨਾਂ ਦਾ ਤੁਸੀਂ ਦੌਰਾ ਕੀਤਾ, ਕਿੰਨੇ ਮਕਾਨ ਆ ਜੀ ਤਕਰੀਬਨ?
ਢਿੰਗਰਾ ਸਾਹਿਬ, ਅੱਜ ਨਾ ਅਸੀਂ ਆਪਣੇ ਸਟਾਫ ਨੂੰ ਨਾਲ ਲੈ ਕੇ ਜਿੰਨੇ ਪਿੱਛੇ ਬਰਸਾਤ ਦੇ ਕਾਰਨ ਆਪਣੇ ਮਕਾਨ ਜਾਂ ਹੋਰ ਘਰ ਵਗੈਰਾ ਡਿੱਗੇ ਸੀ, ਉਹਨਾਂ ਸਾਰਿਆਂ ਦਾ ਇੱਕ ਵਾਰੀ ਜਾ ਕੇ ਚੈਕਿੰਗ ਕੀਤੀ, ਦੌਰਾ ਕੀਤਾ ਔਰ ਉਹਨਾਂ ਦੇ ਵਿੱਚ ਕੁਛ ਟੰਡਾ ਮਹੱਲੇ ਦੇ ਸੀ ਔਰ ਕੁਛ ਉਹਨਾਂ ਦੇ ਵਿੱਚ ਜਲੋਟਿਆ ਮਹੱਲੇ ਦੇ ਸੀ, ਕੁਛ ਉਹਨਾਂ ਦੇ ਵਿੱਚ ਕਹਿ ਲਓ ਧੀਰਾ ਮਹੱਲਾ ਹੋ ਗਿਆ ਜਾਂ ਸ਼ਹੀਦ ਊਧਮ ਸਿੰਘ ਨਗਰ ਦੇ ਸੀ ਔਰ ਕੁਛ ਉਹਦੇ ਵਿੱਚ ਨਵੀਂ ਆਬਾਦੀ ਦੇ ਵੀ ਜਿਹੜੇ ਮਕਾਨ ਸੀਗੇ। ਔਰ ਉਹ ਸੀ ਐਕਚੁਅਲੀ ਪੁਰਾਣੀ ਖਸਤਾ ਹਾਲ ਹੋਣ ਕਰਕੇ ਉਹ ਜਲਦੀ ਬਾਰਿਸ਼ ਦੀ ਮਾਰ ਨਾ ਝੱਲਦੇ ਹੋਏ ਉਹ ਜਲਦੀ ਜਿਹੜੀ ਹੈਗੀ ਆ ਉਹ ਡਿੱਗ ਪਏ। ਅਤੇ ਉਸ ਦੇ ਕਰਕੇ ਅਸੀਂ ਅੱਜ ਜਿਹੜੇ ਵੀ ਮਕਾਨ ਮਾਲਕ ਨੇ, ਮਕਾਨ ਮਾਲਕਾਂ ਨੂੰ ਬਕਾਇਦਾ ਆਪਣੇ ਵੱਲੋਂ ਨੋਟਿਸ ਵੀ ਜਾਰੀ ਕੀਤੇ ਨੇ ਕਿ ਜਿਨ੍ਹਾਂ ਦੇ ਮਕਾਨ ਇਸ ਵੇਲੇ ਖਸਤਾ ਹਾਲਤ ਦੇ ਵਿੱਚ ਨੇ, ਜਿੱਥੇ ਕੋਈ ਨਹੀਂ ਰਹਿ ਰਿਹਾ, ਉਹ ਮਕਾਨ ਜਿਹੜੇ ਹੈਗੇ ਆ, ਉਹ ਜਿਹੜੇ ਮਕਾਨ ਮਾਲਕ ਨੇ ਉਹ ਆਪ ਹੀ ਉਸ ਨੂੰ ਡਿਮੋਲਿਸ਼ ਕਰ ਲੈਣ ਤਾਂ ਜੋ ਆਉਣ ਵਾਲੇ ਕਿਸੇ ਵੀ ਖਤਰੇ ਤੋਂ ਬਚਿਆ ਜਾ ਸਕੇ।
ਪ੍ਰਧਾਨ ਜੀ, ਕੁਛ ਇਦਾਂ ਦੇ ਮਕਾਨ ਵੀ ਸੀ ਜਿਨ੍ਹਾਂ ਦੇ ਤੁਹਾਨੂੰ ਪਹਿਲੇ ਲਿਖਤੀ ਰੂਪ ਵਿੱਚ ਦਿੱਤਾ ਗਿਆ ਸੀ ਵੀ ਇਹ ਮਕਾਨ ਡਿੱਗਣ ਵਾਲੇ ਆ?
ਹਾਂ, ਬਿਲਕੁਲ ਜੀ, ਇੱਕ ਦੋ ਮਕਾਨ ਸੀ ਜਿਨ੍ਹਾਂ ਦਾ ਲਿਖਤੀ ਰੂਪ ਦੇ ਵਿੱਚ ਪਹਿਲਾਂ ਦਿੱਤਾ ਗਿਆ ਸੀਗਾ ਵੀ ਇਹ ਮਕਾਨ ਜਿਹੜੇ ਕਦੇ ਵੀ ਡਿੱਗ ਸਕਦੇ ਨੇ ਔਰ ਸਾਡੇ ਵੱਲੋਂ ਬਕਾਇਦਾ ਨੋਟਿਸ ਜਿਹੜਾ ਹੈਗਾ ਉਹਨਾਂ ਮਕਾਨ ਮਾਲਕਾਂ ਨੂੰ ਜਾਰੀ ਕੀਤੇ ਹੋਏ ਸੀ, ਪਰ ਲੋਕਾਂ ਦੀ ਅਣਗਹਿਲੀ ਕਰਕੇ ਜਿਹੜਾ ਇਹ ਹਾਦਸਾ ਹੈਗਾ, ਹਾਦਸਾ ਨਹੀਂ ਆਪਾਂ ਕਹਿ ਸਕਦੇ ਇਹਨੂੰ ਕਿਉਂਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਲੋਕਾਂ ਦੀ ਅਣਗਹਿਲੀ ਕਰਕੇ ਮਾਲਕਾਂ ਦੀ ਅਣਗਹਿਲੀ ਕਰਕੇ ਜਿਹੜੇ ਮਕਾਨ ਇਹ ਡਿੱਗੇ ਨੇ, ਕਿਉਂਕਿ ਅਸੀਂ ਪਹਿਲਾਂ ਹੀ ਉਹਨਾਂ ਨੂੰ ਸੂਚਿਤ ਕਰਤਾ ਸੀ ਕਿ ਤੁਹਾਡੇ ਮਕਾਨ ਜਿਹੜੇ ਹੈ ਇਹ ਡਿੱਗਣ ਵਾਲੇ ਨੇ, ਇਸ ਕਰਕੇ ਇਹਨੂੰ ਆਪ ਹੀ ਤੁਸੀਂ ਡਿਮੋਲਿਸ਼ ਕਰ ਲਓ।
ਇਸ ਤੋਂ ਇਲਾਵਾ ਕਿੰਨੇ ਕੁ ਮਕਾਨ, ਹੋਰ ਵੀ ਮਕਾਨ ਹੈਗੇ ਆ ਜੀ ਇਸ ਤੋਂ ਇਲਾਵਾ?
ਹਾਂ, ਇਸ ਤੋਂ ਇਲਾਵਾ ਅੱਜ ਅਸੀਂ ਜਦੋਂ ਦੌਰਾ ਕੀਤਾ, ਦੇਖਣ ਧਿਆਨ ਦੇ ਵਿੱਚ ਆਇਆ ਕਿ ਦੋ ਤੋਂ ਤਿੰਨ ਮਕਾਨ ਉੱਥੇ ਹੀ ਜਿਹੜੀ ਸਾਈਡ ਤੇ ਡਿੱਗੇ ਨੇ, ਉਸ ਸਾਈਡ ਤੇ ਦੋ ਤੋਂ ਤਿੰਨ ਮਕਾਨ ਹੋਰ ਨੇ ਔਰ ਉਹਨਾਂ ਦਾ ਬਕਾਇਦਾ ਜਿਹੜਾ ਹੈਗਾ ਆ, ਆਪਣੇ ਸਾਡੇ ਨਾਲ ਇੰਸਪੈਕਟਰ ਨੇ ਜੋਗਰਾਜ ਜੀ, ਇਹਨਾਂ ਨੂੰ ਲਿਖਾਤਾ ਹੈ ਔਰ ਨੋਟਿਸ ਬਣਵਾ ਕੇ ਉਹਨਾਂ ਦਾ ਬਕਾਇਦਾ ਉਹਨਾਂ ਨੂੰ ਨੋਟਿਸ ਜਿਹੜਾ ਹੈਗਾ ਭੇਜਿਆ ਜਾਊਗਾ ਔਰ ਭੇਜ ਕੇ ਨੋਟਿਸ ਉਹਨਾਂ ਨੂੰ ਤਾਕੀਦ ਕੀਤੀ ਜਾਊਗੀ ਵੀ ਇਹਨੂੰ ਜਾਂ ਤਾਂ ਤੁਸੀਂ ਜਲਦੀ ਢਾਹ ਦਿਓ, ਅਗਰ ਤੁਸੀਂ ਨਾ ਢਾਇਆ ਤਾਂ ਫਿਰ ਨਗਰ ਕੌਂਸਲ ਆਪਣੇ ਪੱਧਰ ਤੇ ਜਿਹੜੀ ਹੈਗੀ ਆ ਇਹ ਮਕਾਨ ਜਿਹੜੇ ਡਿਮੋਲਿਸ਼ ਕਰ ਲਊਗੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੀ ਵੀ ਜਾਨ ਦੇ ਨਾਲ ਸਮਝੌਤਾ ਨਹੀਂ ਕੀਤਾ ਜਾਊਗਾ, ਕਿਉਂਕਿ ਪਿੱਛੇ ਬਰਸਾਤ ਸੀ, ਬਰਸਾਤ ਹੋਈ, ਮਕਾਨ ਡਿੱਗੇ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਆਪਾਂ ਅੱਗੋਂ ਵੀ ਜਿਹੜਾ ਹੈਗਾ ਆ ਇਸੇ ਹੀ ਆਸਰੇ ਨਹੀਂ ਬੈਠ ਸਕਦੇ ਕਿ ਜਿੱਦਾਂ ਪਿੱਛੇ ਹੋਇਆ ਅੱਗੋਂ ਵੀ ਹੋ ਜਾਵੇ। ਹੋ ਸਕਦਾ ਅੱਗੇ ਮਕਾਨ ਡਿੱਗੇ ਤੇ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਵੇ, ਪਰਮਾਤਮਾ ਨਾ ਕਰੇ ਇੱਦਾਂ ਹੋਵੇ। ਇਸ ਕਰਕੇ ਅਸੀਂ ਬਕਾਇਦਾ ਨੋਟਿਸ ਦੇ ਵਿੱਚ ਲਿਖਤਾ ਆ ਕਿ ਜਿਹੜਾ ਆਪਣੇ ਆਪ ਡਿਮੋਲਿਸ਼ ਕਰ ਲਏਗਾ ਤੇ ਠੀਕ ਹੈ, ਜਿਹੜਾ ਨਹੀਂ ਡਿਮੋਲਿਸ਼ ਕਰੇਗਾ ਉਹਦਾ ਜਿਹੜਾ ਹੈਗਾ ਆ ਨਗਰ ਕੌਂਸਲ ਉਸ ਮਕਾਨ ਨੂੰ ਡਿਮੋਲਿਸ਼ ਕਰੇਗੀ ਔਰ ਤੇ ਜਿੰਨਾ ਖਰਚਾ ਆਏਗਾ ਉਹ ਉਸ ਮਕਾਨ ਮਾਲਕ ਨੂੰ ਭਰਨਾ ਪਏਗਾ।
ਕਿੰਨੇ ਕੁ ਮਕਾਨ ਆ ਜੀ ਇਦਾਂ ਦੇ ਜਿਹੜੇ ਪੁਰਾਣੇ ਮਕਾਨ ਹੋਰ?
ਦੋ ਤੋਂ ਤਿੰਨ ਮਕਾਨ ਸਾਡੇ ਅੱਜ ਨਿਗਾਹ ਦੇ ਵਿੱਚ ਆਏ ਨੇ। ਔਰ ਬਾਕੀ ਜੇ ਆਪਾਂ ਇੱਧਰ ਬਾਹਰਲੀਆਂ ਆਬਾਦੀਆਂ ਦੀ ਗੱਲ ਕਰੀਏ, ਉੱਥੇ ਜਿੱਦਾਂ ਪ੍ਰਵਾਸੀ ਆਏ ਹੁੰਦੇ ਨੇ, ਉਹਨਾਂ ਲਈ ਕਈ ਕਈ ਸਾਲ ਪੁਰਾਣੇ ਕੁਆਟਰ ਬਣੇ ਹੋਏ ਨੇ, ਕੁਆਟਰਾਂ ਦੇ ਵਿੱਚ ਗਾਡਰ ਬਾਲੇ ਪਏ ਨੇ ਔਰ ਸਾਡੇ ਕੁਝ ਐਮਸੀ ਸਾਹਿਬਾਨਾਂ ਨੇ ਹਿੰਮਤ ਕਰਕੇ ਜਿੱਥੇ ਇੱਥੇ ਗਾਡਰ ਬਾਲੇ ਸੀ, ਉੱਥੇ ਕੁਝ ਤਰਪਾਲਾਂ ਵੀ ਆਪਣੇ ਵੱਲੋਂ ਦਿੱਤੀਆਂ ਨੇ ਤਾਂ ਜੋ ਉੱਥੇ ਤਰਪਾਲਾਂ ਕਰਕੇ ਬਚਾਅ ਹੋ ਸਕੇ, ਉਹਨਾਂ ਦੇ ਵਿੱਚ ਜਿਹਦੇ ਗਾਡਰ ਬਾਲੇ ਚੋਂਦੇ ਸੀ ਉਹ ਬਚ ਸਕਣ। ਪਰ ਕੁਝ ਗਾਡਰ ਬਾਲਿਆਂ ਵਾਲੇ ਮਕਾਨ ਐਸੇ, ਕੁਆਟਰ ਐਸੇ ਵੀ ਹੈ ਜਿਹੜੇ ਕਿ ਬਾਹਰਲੀਆਂ ਬਸਤੀਆਂ ਦੇ ਵਿੱਚ ਹੈਗੇ ਆ, ਉਹਨਾਂ ਨੂੰ ਵੀ ਅਸੀਂ ਅਗਾਹ ਕੀਤਾ ਕਿ ਤੁਸੀਂ ਵੀ ਇਹਨਾਂ ਦਾ ਜਿਹੜਾ ਹੈਗਾ ਧਿਆਨ ਰੱਖੋ, ਇਹ ਨਾ ਹੋਵੇ ਕੱਲ੍ਹ ਨੂੰ ਕਿਸੇ ਪ੍ਰਵਾਸੀ ਭਾਈਚਾਰੇ ਦੇ ਬੰਦੇ ਦੀ ਜਾਂ ਕਿਸੇ ਪ੍ਰਵਾਸੀ ਭਾਈਚਾਰੇ ਦੇ ਆਪਣਾ ਉਹਦੀ ਜਿਹੜੀ ਹੈਗੀ ਆ ਅਣਸੁਖਾਵੀਂ ਘਟਨਾ ਨਾ ਘਟੇ।
ਪ੍ਰਧਾਨ ਸਾਹਿਬ, ਇੱਕ ਬਾਜੀਗਰ ਮੁਹੱਲਾ ਜਾਂ ਰਹਿਮਾਨਪੁਰਾ, ਇੱਧਰ ਹਾਲੇ ਵੀ ਤਕਰੀਬਨ ਪਾਣੀ ਖੜ੍ਹਾ ਆ, ਪਾਣੀ ਅੰਦਰ ਆ, ਉਹਨਾਂ ਦੇ ਵੀ ਮਕਾਨ ਤੱਕ, ਲੈਂਟਰ ਤੱਕ ਕਈਆਂ ਦੇ ਚੋ ਰਹੇ ਆ, ਉੱਥੇ ਵੀ ਕੋਈ ਇਮਦਾਦ ਦਿੱਤੀ ਗਈ ਹੈ?
ਹਾਂ, ਬਿਲਕੁਲ ਜੀ, ਮੈਂ ਅੱਜ ਵੀ ਜਾ ਕੇ ਆਇਆ। ਅੱਜ ਵੀ ਜਿਹੜਾ ਸਾਡਾ ਬਾਜੀਗਰ ਬਸਤੀ ਹੈਗੀ ਆ, ਉਹਦੇ ਪਿਛਲੇ ਪਾਸੇ ਜਿੰਨੇ ਖੇਤ ਹੈਗੇ ਉਹ ਪਾਣੀ ਨਾਲ ਭਰੇ ਪਏ ਸੀਗੇ। ਔਰ ਅੱਜ ਸਵੇਰੇ ਅਸੀਂ ਪਹਿਲਾਂ ਸਾਡੇ ਕੋਲ ਇੱਕ ਪੰਪ ਸੈੱਟ ਸੀਗਾ, ਅਸੀਂ ਇੱਕ ਪੰਪ ਸੈੱਟ ਲਗਾ ਕੇ ਪਾਣੀ ਜਿਹੜਾ ਹੈਗਾ ਉਹਦਾ ਸੀਵਰ ਦੇ ਵਿੱਚ ਪਾ ਕੇ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਔਰ ਉਸ ਤੋਂ ਬਾਅਦ ਇੱਕ ਦੂਸਰਾ ਪੰਪ ਸੈੱਟ ਜਿਹੜਾ ਉਹ ਅਰੇਂਜ ਕਰਕੇ ਔਰ ਦੂਸਰੇ ਪੰਪ ਸੈੱਟ ਦੇ ਨਾਲ ਜਿਹੜਾ ਹੈਗਾ ਆ ਬਾਕੀ ਦਾ ਜਿਹੜਾ ਪਾਣੀ ਆ ਉਸ ਪੰਪ ਸੈੱਟ ਨਾਲ ਜਿਹੜੀ ਹੈਗੀ ਆ ਸੀਵਰ ਦੇ ਵਿੱਚ ਪਾ ਕੇ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਹੋਪਫੁਲੀ ਜੇ ਬਰਸਾਤ ਨਾ ਹੋਈ ਤੇ ਮੈਨੂੰ ਬਹੁਤ ਉਮੀਦ ਹੈ ਕਿ ਰਾਤ ਰਾਤ ਦੇ ਵਿੱਚ ਜਿਹੜਾ ਪਾਣੀ ਹੈਗਾ ਆ ਸਾਰਾ ਹੀ ਖੇਤਾਂ ਦੇ ਵਿੱਚੋਂ ਨਿਕਲ ਕੇ ਸੀਵਰ ਦੇ ਵਿੱਚ ਪੈ ਜਾਏਗਾ, ਜਿਸ ਨਾਲ ਕਿ ਬਾਜੀਗਰ ਬਸਤੀ ਵਾਲਿਆਂ ਨੂੰ ਬਹੁਤ ਰਾਹਤ ਮਿਲੇਗੀ।
ਇੱਕ ਆਖਰੀ ਸਵਾਲ ਆ ਜੀ, ਕੁਦਰਤ ਦੀ ਆਫਤ ਕਹਿਣਾ, ਕੁਦਰਤੀ ਆ ਮਾਰ ਇਹ, ਜਿਹੜਾ ਮੀਂਹ ਲਗਾਤਾਰ ਪੈ ਗਿਆ, ਕੁਦਰਤੀ ਮਾਰ ਆ। ਸ਼ਹਿਰ ਦੇ ਵਿੱਚ, ਬਾਕੀਆਂ ਸ਼ਹਿਰਾਂ 'ਚ ਵੀ ਪਾਣੀ ਖੜ੍ਹਿਆ ਹੁੰਦਾ, ਆਪਣੇ ਸ਼ਹਿਰ 'ਚ ਵੀ ਪਾਣੀ ਖੜ੍ਹਾ ਹੋ ਗਿਆ। ਨਗਰ ਕੌਂਸਲ ਕੋਲ ਜਨਰੇਟਰ ਕਿੰਨੇ ਆ ਜੀ ਇਹਦੇ ਕੋਲ?
ਨਹੀਂ, ਨਗਰ ਕੌਂਸਲ ਕੋਲ ਜਨਰੇਟਰ ਨਗਰ ਕੌਂਸਲ ਕੋਲ ਨਹੀਂ ਹੁੰਦੇ ਜੀ। ਜਨਰੇਟਰ ਜਿਹੜਾ ਹੈਗਾ ਆ, ਉਹ ਸੀਵਰ ਬੋਰਡ ਕੋਲ ਹੁੰਦੇ ਆ। ਸਾਡੇ ਕੋਲ, ਕਿਉਂਕਿ ਸਾਡੇ ਪੰਪ ਸੈੱਟ ਜਿਹੜੇ ਹੈਗੇ ਆ, ਉਹ ਨਗਰ ਕੌਂਸਲ ਕੋਲ ਇੱਕ ਪੰਪ ਸੈੱਟ ਹੋਊਗਾ, ਸੀਵਰ ਬੋਰਡ ਕੋਲ ਹੀ ਪੰਪ ਸੈੱਟ ਹੁੰਦੇ ਆ, ਉਹਨਾਂ ਦੇ ਕੋਲ ਹੀ ਜਨਰੇਟਰ ਹੁੰਦੇ ਆ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ ਕਿ ਪਿੱਛੇ ਕਾਫੀ ਚੱਲਿਆ ਸੀਗਾ ਜਨਰੇਟਰ ਦਾ ਵੀ, ਸਾਨੂੰ ਜਨਰੇਟਰ ਲੈ ਕੇ ਦਿੰਦੇ ਨਹੀਂ, ਫਲਾਣਾ ਨਹੀਂ ਕਰਦੇ। ਜਨਰੇਟਰ ਉਹਨਾਂ ਕੋਲ ਆਲਰੇਡੀ ਇੱਕ ਹੈ ਜਿਹੜਾ ਚੱਲ ਰਿਹਾ ਆ, ਉਹਦੇ ਨਾਲ ਇੱਕ ਮੋਟਰ ਚੱਲਦੀ ਆ। ਜੀ। ਜਦ ਕਿ ਉਹ ਹੁਣ ਵੱਡੇ ਜਨਰੇਟਰ ਦੀ ਮੰਗ ਕਰ ਰਹੇ ਆ। ਵੱਡਾ ਜਨਰੇਟਰ ਜਦੋਂ ਚਲਾਵਾਂਗੇ ਤਾਂ ਉਹਨਾਂ ਦੋ ਮੋਟਰਾਂ ਚੱਲਣਗੀਆਂ। ਕੋਈ ਗੱਲ ਨਹੀਂ, ਵੱਡਾ ਜਨਰੇਟਰ ਹੈਗਾ ਜਿਹੜਾ ਮੰਗ ਕਰ ਰਹੇ ਆ, ਉਹਦੇ ਵਾਸਤੇ ਵੀ ਅਸੀਂ ਜਿਹੜਾ ਹੈਗਾ ਆ ਖਰਚਾ ਉਹਨਾਂ ਦਾ ਪ੍ਰਵਾਨ ਕਰ ਲਿਆ ਹੈਗਾ ਆ। ਕੋਈ ਨਹੀਂ, ਹੌਲੀ ਹੌਲੀ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਵੱਡਾ ਵੀ ਜਨਰੇਟਰ ਉਪਲਬਧ ਕਰਾ ਦਾਂਗੇ, ਜਿਸ ਨਾਲ ਕਿ ਦੋ ਔਰ ਪਲੱਸ ਇੱਕ ਜਿਹੜੀ ਚੱਲਦੀ ਹੈਗੀ ਆ, ਤਿੰਨ ਮੋਟਰਾਂ ਜਿਹੜੀਆਂ ਹੈਗੀਆਂ ਆਪਣੀਆਂ ਜਨਰੇਟਰ ਨਾਲ ਚੱਲਣ।
ਇਹ ਉਮੀਦ ਆ ਵੀ ਜਿਹੜੇ ਉਹਨਾਂ ਨੇ ਲਿਖ ਕੇ ਦਿੱਤਾ ਤੁਹਾਨੂੰ ਇਹ ਵੱਡੇ ਜਨਰੇਟਰ ਦਾ, ਕਦੋਂ ਕੁ ਦਾ ਦਿੱਤਾ ਜੀ ਇਹਨਾਂ ਨੇ?
ਦੇਖੋ ਜੀ, ਟਾਈਮ ਟਾਈਮ ਤੇ ਜਿਹੜਾ ਸੀਵਰ ਬੋਰਡ ਹੈਗਾ ਆ, ਇਹ ਸਾਨੂੰ ਆਪਣਾ ਜੋ ਡਿਮਾਂਡਸ ਹੈਗੀਆਂ ਆ, ਇਹ ਲਿਖ ਕੇ ਦਿੰਦੇ ਰਹਿੰਦੇ ਨੇ। ਪਰ ਐਕਚੁਅਲ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਔਰ ਆਪਣੇ ਜਿਹੜੇ ਸ਼ਹਿਰ ਵਾਸੀ ਉਹਨਾਂ ਨੂੰ ਸਮਝਾਉਣਾ ਚਾਹੁੰਦਾ ਕਿ ਸੀਵਰ ਬੋਰਡ ਜਿਹੜਾ ਹੈਗਾ ਆ, ਉਹਨਾਂ ਕੋਲ ਸਰਕਾਰ ਬਕਾਇਦਾ ਸਾਡੇ ਵੈਟ ਦੇ ਵਿੱਚੋਂ ਪੈਸੇ ਕੱਟ ਕੇ ਉਹਨਾਂ ਨੂੰ ਦਿੰਦੀ ਹੈ ਔਰ ਸਾਡੇ ਉਹਨਾਂ ਨੂੰ ਸਿੱਧੇ ਪੈਸੇ ਵੀ ਜਿਹੜੇ ਹੈਗੇ ਆਪਣੇ ਸੀਵਰ ਬੋਰਡ ਨੂੰ ਆਉਂਦੇ ਨੇ, ਕਿਉਂਕਿ ਉਹਨਾਂ ਦਾ ਇੱਕ ਡਿਪਾਰਟਮੈਂਟ ਵੱਖਰਾ ਆ, ਉਹਨਾਂ ਨੂੰ ਸਿੱਧੇ ਪੈਸੇ ਵੀ ਗੌਰਮੈਂਟ ਦਿੰਦੀ ਆ, ਸਾਡੇ ਵੈਟ ਦੇ ਵਿੱਚੋਂ ਵੀ ਕੱਟ ਕੇ ਪੈਸੇ ਉਹਨਾਂ ਨੂੰ ਮਿਲਦੇ ਨੇ। ਇਸ ਕਰਕੇ ਉਹ ਆਤਮ ਨਿਰਭਰ ਹੋਣਾ ਚਾਹੀਦਾ ਸੀ ਡਿਪਾਰਟਮੈਂਟ, ਪਰ ਪਤਾ ਨਹੀਂ ਕਿਉਂ, ਕਿਸ ਵਜ੍ਹਾ ਕਰਕੇ ਜਿਹੜਾ ਹੈਗਾ ਆ ਉਹ ਡਿਪਾਰਟਮੈਂਟ ਸਾਡੇ ਤੇ ਡਿਪੈਂਡੈਂਟ ਆ ਵੀ ਨਗਰ ਕੌਂਸਲ ਹੀ ਡਿਪਾਰਟਮੈਂਟ ਨੂੰ ਚਲਾਵੇ, ਉਹ ਆਪ ਨਹੀਂ ਚਲਾਉਣਾ ਚਾਹੁੰਦੇ। ਪਤਾ ਨਹੀਂ ਕੀ ਇਹਦੇ ਵਿੱਚ ਗੱਲ ਆ, ਕੀ ਨਹੀਂ ਹੈ। ਚਲੋ, ਆਪਾਂ ਇਹਨਾਂ ਗੱਲਾਂ ਵਿੱਚ ਨਹੀਂ ਜਾਣਾ, ਕਿਉਂਕਿ ਅੱਜ ਮਾਹੌਲ ਜਿਹੜਾ ਹੈਗਾ ਬਰਸਾਤ ਦਾ ਬਣਿਆ ਹੋਇਆ ਹੈ ਔਰ ਸਾਰੇ ਬੰਦੇ, ਸਾਰਾ ਸ਼ਹਿਰ ਹੀ ਜਿਹੜਾ ਹੈਗਾ ਉਹ ਤਰਾਹੀ ਤਰਾਹੀ ਕਰ ਰਿਹਾ ਸੀ, ਜਿਸ ਤਰ੍ਹਾਂ ਨਾਲ ਬਰਸਾਤ ਪੈ ਰਹੀ ਸੀ। ਅੱਜ ਆਪਾਂ ਦੇਖਿਆ ਦਿਨ ਲੱਗਾ, ਠੀਕ ਹੋ ਗਿਆ। ਆਸ ਕਰਦੇ ਹਾਂ ਕੱਲ੍ਹ ਵੀ ਇੱਦਾਂ ਹੀ ਵਧੀਆ ਦਿਨ ਲੱਗੇ। ਔਰ ਆਪਣਾ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਦੇਖੋ, ਇਹਨਾਂ ਲੋਕਾਂ ਨੇ ਹੀ, ਜਿਨ੍ਹਾਂ ਦੇ ਵਿਚਾਰਿਆਂ ਦੇ ਮਕਾਨ ਡਿੱਗੇ ਜਾਂ ਜਿਨ੍ਹਾਂ ਵਿਚਾਰਿਆਂ ਦੀਆਂ ਛੱਤਾਂ ਚੋਂਦੀਆਂ, ਇਹਨਾਂ ਲੋਕਾਂ ਨੇ ਹੀ ਆਪਣੀਆਂ ਜਿਹੜੀਆਂ ਵੋਟਾਂ ਪਾ ਕੇ ਹੈਗੀ ਹੈ ਤੁਹਾਡੀ ਸਰਕਾਰ ਬਣਾਈ ਸੀ। ਹੁਣ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆ ਕੇ ਇਹਨਾਂ ਲੋਕਾਂ ਦੀ ਬਾਂਹ ਫੜੇ ਔਰ ਇਹਨਾਂ ਲੋਕਾਂ ਨੂੰ ਜੋ ਬਣਦਾ ਮੁਆਵਜ਼ਾ ਆ, ਉਹ ਪੰਜਾਬ ਸਰਕਾਰ ਜ਼ਰੂਰ ਦੇਵੇ।
ਬਹੁਤ ਬਹੁਤ ਸ਼ੁਕਰੀਆ ਜੀ। ਤੋ ਇਹ ਸੀ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਐਰੀ ਨੀਤਾ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਇਹਨਾਂ ਨੇ ਅੱਜ ਮਕਾਨਾਂ ਦਾ, ਜਿਹੜੇ ਪੁਰਾਣੇ ਮਕਾਨ ਸੀ, ਉਹਨਾਂ ਦਾ ਦੌਰਾ ਕੀਤਾ, ਜਿਹੜੇ ਡਿੱਗ ਚੁੱਕੇ ਆ, ਜਿਹੜੇ ਨਕੋਦਰ ਸ਼ਹਿਰ ਦੇ ਵਿੱਚ ਕਾਫੀ ਮਕਾਨ ਡਿੱਗ ਚੁੱਕੇ ਆ, ਉਹਨਾਂ ਮਕਾਨਾਂ ਦਾ ਵੀ ਦੌਰਾ ਕੀਤਾ ਔਰ ਕੁਛ ਨਗਰ ਕੌਂਸਲ ਵੱਲੋਂ ਤਰਪਾਲਾਂ ਵੀ ਵੰਡੀਆਂ ਗਈਆਂ ਔਰ ਇਹਨਾਂ ਨੇ ਇੱਕ ਭਰੋਸਾ ਦਿਵਾਇਆ ਕਿ ਜਿਹੜਾ ਸੀਵਰੇਜ ਬੋਰਡ ਮੰਗ ਕਰ ਰਿਹਾ ਵਾ ਵੱਡੇ ਜਨਰੇਟਰ ਦੀ, ਵੱਡਾ ਜਨਰੇਟਰ ਵੀ ਉਹਨਾਂ ਨੂੰ ਜਲਦੀ ਲੈ ਕੇ ਦਿੱਤਾ ਜਾਵੇਗਾ, ਤਾਂ ਕਿ ਜਿਹੜਾ ਸ਼ਹਿਰ ਦੇ ਵਿੱਚ ਪਾਣੀ ਇਕੱਠਾ ਹੁੰਦਾ, ਉਹਦੀ ਨਿਕਾਸੀ ਜਲਦੀ ਤੋਂ ਜਲਦੀ ਹੋ ਸਕੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.